ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਆ ਜੀ। ਰਿਸ਼ਤੇ ਬਿਲਕੁਲ ਨਵੇਂ ਆ ਜੀ। ਸੱਤ ਕੁੜੀਆਂ ਅਤੇ ਗਿਆਰਾਂ ਮੁੰਡਿਆਂ ਦੇ ਨਵੇਂ ਰਿਸ਼ਤੇ ਨੋਟ ਕਰੋ। ਮੁੰਡਿਆਂ ਦੇ ਨੰਬਰ ਸਮੇਤ ਰਿਸ਼ਤਾ ਬੋਲਿਆ ਜਾਂਦਾ ਜੀ ਹਰ ਇੱਕ ਐਡ ਦੇ ਵਿੱਚ। ਰਿਸ਼ਤਾ ਹੈ ਜੀ ਪੰਜ ਸੌ ਤਰਤਾਲੀ ਨੰਬਰ, ਨਾਮ ਕੌਰ, ਏਜ ਆ ਉੱਨੀ ਸੌ ਪਚਾਨਵੇਂ, ਪੜ੍ਹਾਈ ਦਸਵੀਂ ਪਲੱਸ ਟੂ ਤੇ ਫੈਮਿਲੀ 'ਚ ਦੋ ਬ੍ਰਦਰ, ਵਨ ਸਿਸਟਰ ਤੇ ਫਾਦਰ ਸਾਹਿਬ ਖੇਤੀਬਾੜੀ ਦਸ ਕਿੱਲਿਆਂ ਦੀ ਵਾਹੀ ਕਰਦੇ ਆ, brother P R Canada and U K। ਜੱਟ ਸਿੱਖ ਗੁਰਸਿੱਖ ਫੈਮਿਲੀ ਹੈ ਜੀ। ਗੋਤ ਕੁੜੀ ਦਾ ਸੋਹੀ ਆ। ਰਿਸ਼ਤਾ ਕਰਨਾਲ ਜ਼ਿਲ੍ਹੇ ਹਰਿਆਣੇ ਤੋਂ ਆ। ਰਿਸ਼ਤਾ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਪਹਿਲ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਜੀ। ਤੇ ਮੁੰਡਾ ਸਿੱਖ ਸਰਦਾਰ ਹੋਵੇ ਅਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਪਹਿਲਾਂ ਇਸ ਪਰਿਵਾਰ ਦੇ ਇੱਕ ਜਿਹੜੇ ਕੁੜੀ ਦਾ ਜਿਹੜਾ ਭਰਾ ਹੈਗਾ ਵੱਡਾ, ਉਹਨਾਂ ਦਾ ਇਸ ਚੈਨਲ ਦੇ ਦੁਆਰਾ ਰਿਸ਼ਤਾ ਹੋਇਆ ਜੀ। ਕੱਲ ਸਾਨੂੰ ਪਰਿਵਾਰ ਵਾਲਿਆਂ ਨੇ ਨੋਟ ਕਰਵਾਇਆ ਹੈਗਾ। ਮੁਬਾਰਕਾਂ ਇਸ ਫੈਮਿਲੀ ਨੂੰ। ਹੁਣ ਇਸ ਕੁੜੀ ਦਾ ਰਿਸ਼ਤਾ ਕਰਨਾ ਹੈਗਾ ਜੀ। ਵਧੀਆ ਪਰਿਵਾਰ ਤੋਂ ਮੁੰਡਾ ਹੋਵੇ, ਨਸ਼ੇ ਪੱਤੇ ਤੋਂ ਰਹਿਤ। ਨੈਕਸਟ ਰਿਸ਼ਤਾ ਜੀ ਪੰਜ ਸੌ ਚੁਤਾਲੀ ਨੰਬਰ, ਜ਼ਿਲ੍ਹਾ ਬਠਿੰਡਾ, ਨਾਮ ਹੈ ਜੀ ਰਾਜਵੀਰ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਡੇਟ ਆਫ ਬਰਥ ਸੱਤ ਸਤੰਬਰ ਉੱਨੀ ਸੌ ਬਾਨਵੇਂ, ਹਾਈਟ ਪੰਜ ਪੰਜ, ਪੜ੍ਹਾਈ plus two grade non medical, electromechanical engineering technician diploma, Ontario, Canada, work permit and a parole letters, I N C, have a Canadian citizenship। ਕੁੜੀ ਕੈਨੇਡਾ ਦੀ ਸਿਟੀਜ਼ਨਸ਼ਿਪ ਆ ਜੀ। ਮੰਗ ਹੈ ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ ਵੀਹ ਕਿੱਲੇ ਤੱਕ ਆਉਂਦੀ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਪੰਜ ਸੌ ਪੰਤਾਲੀ, ਜ਼ਿਲ੍ਹਾ ਜਲੰਧਰ ਤੋਂ ਆ। ਡਾਈਵੋਰਸ ਕੁੜੀ ਦਾ ਰਿਸ਼ਤਾ ਹੈਗਾ ਜੀ। ਨਾਮ ਕੌਰ, ਕਾਸਟ ਆ ਜੱਟ ਸਿੱਖ, ਉਮਰ ਆ ਉਨਤਾਲੀ ਸਾਲ, ਹਾਈਟ ਆ ਪੰਜ ਦੋ, ਪੜ੍ਹਾਈ ਬੀਏ ਪਾਸ। ਇਹਨਾਂ ਕੋਲ ਇੱਕ ਬੱਚੀ ਆ ਪੰਜ ਸਾਲ ਦੀ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਉਮਰ ਬਰਾਬਰ ਦੀ ਹੋਵੇ। ਮੁੰਡੇ ਕੋਲ ਭਾਵੇਂ ਇੱਕ ਬੱਚਾ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਕਰ ਦੇਣਗੇ। ਮੁੰਡਾ ਚਾਹੇ ਵਿਡੋ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਸਿਰਫ ਪੰਜਾਬ ਤੋਂ ਹੀ ਹੋਵੇ ਰਿਸ਼ਤਾ, ਜ਼ਮੀਨ ਦੋ ਤੋਂ ਤਿੰਨ ਕਿੱਲੇ ਤੱਕ ਹੋਵੇ, ਮੁੰਡਾ ਵਧੀਆ ਪ੍ਰਾਈਵੇਟ ਜੌਬ ਕਰਦਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਪੰਜ ਸੌ ਛਿਆਲੀ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਕੁੜੀ ਦਾ ਰਿਸ਼ਤਾ ਗਾ। ਉਮਰ ਆ ਉੱਨੀ ਸੌ ਬਾਨਵੇਂ, ਕਾਸਟ ਆ ਜੱਟ ਸਿੱਖ, ਰੰਧਾਵਾ ਗੋਤ ਆ, ਕੱਦ ਆ ਪੰਜ ਪੰਜ, ਪੜ੍ਹਾਈ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਅਤੇ ਪੀਐਚਡੀ ਦੀ ਪੜ੍ਹਾਈ ਕਰ ਰਹੀ ਹੈ। ਕੁੜੀ ਪ੍ਰੋਫੈਸਰ ਲੱਗੀ ਹੋਈ ਹੈ, ਵਧੀਆ ਤਨਖਾਹ ਗੀ, ਯੂਨੀਵਰਸਿਟੀ 'ਚ ਜੌਬ ਕਰਦੀ ਹੈ। ਰਿਸ਼ਤਾ ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਹੋਵੇ, ਮੁੰਡਾ ਸਰਕਾਰੀ ਜਾਂ ਜੌਬ ਪ੍ਰਾਈਵੇਟ ਜੌਬ ਕਰਦਾ ਹੋਵੇ।
ਬਹੁਤ ਵਧੀਆ ਵਿਆਹ ਕਰਨਾ ਇਸ ਫੈਮਿਲੀ ਨੇ ਕੁੜੀ ਦਾ ਆਪਣੀ ਦਾ। ਅਗਲਾ ਰਿਸ਼ਤਾ ਆਇਆ ਪੰਜ ਸੌ ਸੰਤਾਲੀ ਨੰਬਰ, ਨਾਮ ਕੌਰ ਆ, ਕਾਸਟ ਆ ਜੱਟ ਸਿੱਖ, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ ਜੀ। ਉਮਰ ਆ ਪੰਜ ਦੋ ਦੋ ਹਜ਼ਾਰ ਦਾ ਬੌਰਨ, ਕੱਦ ਆ ਪੰਜ ਚਾਰ, ਪੜ੍ਹਾਈ ਪਲੱਸ ਟੂ ਪਾਸ, ਜ਼ਿਲ੍ਹਾ ਹੈਗਾ ਜੀ ਫਰੀਦਕੋਟ, ਕੋ ਗੋਤ ਇਹਨਾਂ ਦਾ ਸਿੱਧੂ। ਰਿਸ਼ਤਾ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਹੋਵੇ ਤੇ ਸਰਕਾਰੀ ਪ੍ਰਾਈਵੇਟ ਜੌਬ ਕਰਦਾ ਹੋਵੇ। ਪਹਿਲ ਹੈ ਜੀ ਫੌਜੀ ਮੁੰਡੇ ਨੂੰ, ਵਿਆਹ ਵਧੀਆ ਕਰਨਾਗਾ। ਅਗਲਾ ਨੈਕਸਟ ਰਿਸ਼ਤਾ ਆਇਆ ਪੰਜ ਸੌ ਅਠਤਾਲੀ, ਹਿੰਦੂ ਬੋਰਨ ਕਾਸਟ ਤੋਂ ਰਿਸ਼ਤਾ ਗਾ ਲੜਕੀ ਦਾ, ਉੱਨੀ ਸੌ ਸਤਾਨਵੇਂ ਆ, ਹਾਈਟ ਪੰਜ ਇੱਕ ਆ, ਪੜ੍ਹਾਈ ਜੀਐਨਐਮ ਨਰਸਿੰਗ ਕੀਤੀ ਆ, ਮਸੀਹ ਫੈਮਿਲੀ ਆ ਤੇ ਲੜਕਾ ਵੀ ਮਸੀਹ ਫੈਮਿਲੀ ਤੋਂ ਹੋਵੇ ਜੀ। ਗਵਰਨਮੈਂਟ ਜੌਬ ਹੋਵੇ ਜਾਂ ਫਿਰ ਫੋਰ ਫੋਰਨ ਤੋਂ ਹੋਵੇ ਤੇ ਮੁੰਡਾ ਵਧੀਆ ਬਿਜ਼ਨਸ ਹੋਵੇ ਜੀ ਮੁੰਡੇ ਦਾ ਅਤੇ ਪੱਕਾ ਕ੍ਰਿਸਚਨ ਨਾ ਹੋਵੇ ਜੀ। ਤੇ ਇਹ ਰਿਸ਼ਤਾ ਹੁਸ਼ਿਆਰਪੁਰ ਮੁਕੇਰੀਏ ਤੋਂ ਆਗਾ ਕੁੜੀ ਦਾ ਰਿਸ਼ਤਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਇਕਾਸੀ ਨੌਂ ਅੱਠ ਚਾਰ ਬੱਤੀ ਜ਼ੀਰੋ ਇੱਕ ਚਾਰ। ਅਗਲਾ ਨੈਕਸਟ ਰਿਸ਼ਤਾ ਜੀ ਪੰਜ ਸੌ ਉਣੰਜਾ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਟਿਵਾਣਾ, ਡੇਟ ਆਫ ਬਰਥ ਸੋਲਾਂ ਫਰਵਰੀ ਉੱਨੀ ਸੌ ਛਿਆਨਵੇਂ, ਹਾਈਟ ਹੈ ਜੀ ਪੰਜ ਫੁੱਟ ਸਾਢੇ ਸੱਤ ਇੰਚ, ਪੜ੍ਹਾਈ BTech and Master of Computer Science, Big Data, post graduation diploma Toronto, post graduation Central College Scarborough। ਰਿਸ਼ਤਾ ਜੱਟ ਸਿੱਖ ਬੁਆਏ ਹੋਵੇ ਜੀ, ਜ਼ਮੀਨ ਵੀਹ ਕਿੱਲੇ ਤੱਕ ਆਉਂਦੀ ਹੋਵੇ ਅਤੇ ਕੈਨੇਡਾ ਪੀਆਰ ਹੋਵੇ। ਇਹ ਸੀ ਅੱਜ ਅੱਜ ਦੇ ਬਹੁਤ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ। ਅਗਲੇ ਰਿਸ਼ਤੇ ਮੁੰਡਿਆਂ ਦੇ ਨੰਬਰ ਸਮੇਤ ਨੋਟ ਕਰੋ ਜੀ। ਤਰੇਹਠ ਸੌ ਇਕਾਹਠ ਨੰਬਰ ਫਾਈਲ ਰਿਸ਼ਤਾ ਹੈਗਾ ਜੀ, ਗਿਆਰਾਂ ਰਿਸ਼ਤੇ ਆ ਟੋਟਲ। ਨਾਮ ਸਿੰਘ, ਕਾਸਟ ਆ ਰਾਮਗੜੀਆ, ਗੋਤ ਆ ਰੇਹਲ, ਪੜ੍ਹਾਈ ਪਲੱਸ ਟੂ ਡਿਪਲੋਮਾ ਸਿਵਲ ਇੰਜੀਨੀਅਰਿੰਗ ਤੇ ਡੇਟ ਆਫ ਬਰਥ ਆ ਤੀਹ ਗਿਆਰਾਂ ਉੱਨੀ ਸੌ ਸਤਾਨਵੇਂ, ਕੱਦ ਆ ਪੰਜ ਅੱਠ, ਸਰਦਾਰ ਆ ਮੁੰਡਾ, ਜ਼ਿਲ੍ਹਾ ਲੁਧਿਆਣਾ, ਏਰੀਆ ਜਗਰਾਉਂ ਕੋਲ ਇੱਕ ਪਿੰਡ ਆ। ਕੰਮ ਮੁੰਡਾ ਆਰਕੀਟੈਕਟ। ਫੈਮਿਲੀ 'ਚ ਫਾਦਰ ਸਾਹਿਬ ਆ, ਮਾਤਾ ਹਾਊਸ ਵਾਈਫ ਆ, ਭੈਣ ਮੈਰਿਡ ਆ, ਭਰਾ ਅਨਮੈਰਿਡ ਆ। ਬਹੁਤ ਵਧੀਆ ਫੈਮਿਲੀ ਤੋਂ ਰਿਸ਼ਤਾ ਹੈਗਾ ਜੀ। ਵੈਸ਼ਨੂ ਆ ਮੁੰਡਾ, ਨਸ਼ੇ ਪੱਤੇ ਤੋਂ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਨੜਿੰਨਵੇਂ ਅੱਠ ਸੱਤ ਸੱਤ ਜ਼ੀਰੋ ਛੱਤੀ ਪੰਤਾਲੀ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਬਾਹਠ ਨੰਬਰ, ਜ਼ਿਲ੍ਹਾ ਮੋਗੇ ਤੋਂ ਵਿਡੋ ਮੁੰਡੇ ਦਾ ਰਿਸ਼ਤਾ ਹੈਗਾ ਜੀ। ਨਾਮ ਆ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਧਾਲੀਵਾਲ, ਉਮਰ ਉੱਨੀ ਸੌ ਤਿਰਾਸੀ, ਕੱਦ ਪੰਜ ਅੱਠ, ਸਾਰੀ ਫੈਮਿਲੀ ਕੈਨੇਡਾ ਗਈ, ਸੱਤ ਕਿੱਲੇ ਜ਼ਮੀਨ ਹੈ, ਸਿਟੀ ਦੀ ਹੈ ਤੇ ਮੋਗਾ ਨਿਹਾਲ ਸਿੰਘ ਵਾਲੇ ਤੋਂ ਆ। ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਸਿਆਣੀ ਤੇ ਸਮਝਦਾਰ। ਮੁੰਡੇ ਕੋਲ ਇੱਕ ਬੱਚਾ ਹੈਗਾ ਇੱਕੀ ਸਾਲ ਦਾ, ਉਹ ਕੈਨੇਡਾ ਸਟੱਡੀ ਬੇਸ ਤੇ ਆ। ਲੜਕੀ ਦਾ ਰਿਸ਼ਤਾ ਤਲਾਕਸ਼ੁਦਾ ਜਾਂ ਵਿਧਵਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਸਤਾਨਵੇਂ ਅੱਠ ਇੱਕ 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 ਚਾਰ ਦੋ ਤਿੰਨ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਤਰੇਹਠ, ਨਾਮ ਸਿੰਘ, ਕਾਸਟ ਆ ਰਾਮਗੜੀਆ, ਗੋਤ ਆ ਸੰਧੂ, ਅੰਮ੍ਰਿਤਧਾਰੀ ਆ, ਉਮਰ ਸੱਤ ਨੌ ਉੱਨੀ ਸੌ ਛਿਆਨਵੇਂ, ਪੜ੍ਹਾਈ ਬੀਐਸਸੀ IT, ਕੱਦ ਆ ਛੇ ਫੁੱਟ ਇੱਕ ਇੰਚ, ਨੌਕਰੀ H D F C bank, father ਸਰਕਾਰੀ ਜੌਬ, ਮਾਤਾ ਜੀ ਸਿਲਾਈ ਦਾ ਕੰਮ, ਆਪਣੀ ਦੁਕਾਨ ਆ। ਪਤਾ ਵੀ ਓ ਪੀ ਅਜਨਾਲਾ, ਰਿਹਾਇਸ਼ ਆਪਣੀ, ਭਰਾ ਇੱਕ ਛੋਟਾ ਗਾ ਮੁੰਡੇ ਤੋਂ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ ਦਾ ਹੋਵੇ, ਸਿਆਣੀ ਤੇ ਸਮਝਦਾਰ। ਮੁੰਡਾ ਸਿੱਖ ਸਰਦਾਰ ਆ ਤੇ ਨਸ਼ੇ ਪੱਤੇ ਤੋਂ ਰਹਿਤ ਆ, ਸਾਰੀ ਫੈਮਿਲੀ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਅੱਠ ਸੌ ਤਿਰਾਸੀ ਚੁਹੱਤਰ ਜ਼ੀਰੋ ਸੱਠ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਚੌਂਹਠ ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਹੈ ਫਾਜ਼ਿਲਕਾ, ਡੇਟ ਆਫ ਬਰਥ ਜੁਲਾਈ ਉੱਨੀ ਸੌ ਚੁਰਾਨਵੇਂ, ਪੜ੍ਹਾਈ B A pass, computer diploma, sister one married, father ਸਾਹਿਬ ਖੇਤੀਬਾੜੀ, ਬ੍ਰਦਰ ਵਨ ਮੈਰਿਡ ਹੈ, ਪ੍ਰਾਪਰਟੀ ਪੰਦਰਾਂ ਕਿੱਲੇ। ਅੱਗੇ preparing government jobs test, height ਛੇ ਫੁੱਟ, ਵਿਲੇਜ ਹੈ ਜੀ, ਪਿੰਡ ਤੋਂ ਰਿਸ਼ਤਾ ਗਾ ਮੁੰਡੇ ਦਾ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਤਿੰਨ ਸੌ ਨੜਿਨਵੇਂ ਬਾਨਵੇਂ ਸੱਤ ਸੌ ਸਤਾਨਵੇਂ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਪੈਂਹਠ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਹਾਈਟ ਆ ਪੰਜ ਪੰਜ, ਪੜ੍ਹਾਈ plus two, diploma mechanical three years and diploma computer, ਜ਼ਮੀਨ ਸੱਤ ਕਿੱਲੇ ਆ, ਡੇਟ ਆਫ ਬਰਥ ਪੰਜ ਇੱਕ ਉੱਨੀ ਸੌ ਉਨਾਨਵੇਂ ਆ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਹੈ ਜੀ, ਵੈਸ਼ਨੂ ਫੈਮਿਲੀ ਹੈ ਸਾਰੀ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਸੱਠ ਚੁਹੱਤਰ ਜ਼ੀਰੋ ਬੱਤੀ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਛਿਆਹਠ ਨੰਬਰ, ਨਾਮ ਸਿੰਘ, ਡੇਟ ਆਫ ਬਰਥ ਪੰਜ ਨੌ ਉੱਨੀ ਸੌ ਸਤਾਨਵੇਂ ਦਾ ਬੋਰਨ, ਕੱਦ ਪੰਜ ਨੌ, ਪੜ੍ਹਾਈ ਬੀਏ ਪਾਸ, ਕੰਮ ਖੇਤੀਬਾੜੀ ਕਰਦਾ, ਮਾਤਾ ਪਿਤਾ ਦਾ ਅੰਮ੍ਰਿਤ ਛਕਿਆ, ਇਕੱਲਾ ਮੁੰਡਾ ਵੈਸ਼ਨੂ ਆ ਜੀ, ਵੈਸ਼ਨੂ ਪਰਿਵਾਰ ਆ, ਜ਼ਮੀਨ ਅੱਠ ਕਿੱਲੇ ਆ। ਰਿਸ਼ਤਾ ਪੜ੍ਹੀ ਲਿਖੀ, ਸੋਹਣੀ, ਸਿਆਣੀ ਤੇ ਸਮਝਦਾਰ ਪਰਿਵਾਰ ਤੋਂ ਕੁੜੀ ਦਾ ਹੋਵੇ ਜੀ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਆ, ਘਰ-ਬਾਰ ਵਧੀਆ ਗਾ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ ਕੁੜੀ ਦਾ, ਮੰਗ ਡਿਮਾਂਡ ਕੋਈ ਨਹੀਂ। ਮੁਕਤਸਰ ਜ਼ਿਲ੍ਹੇ ਵਾਲੇ ਸੰਪਰਕ ਕਰਨ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਪੱਚੀ ਛੱਤੀ ਅੱਠ ਸੌ ਅੱਠ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਸਤਾਹਠ ਨੰਬਰ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, study plus two non medical, hospitality and management diploma from Singapore, height ਪੰਜ ਗਿਆਰਾਂ, ਪ੍ਰਾਪਰਟੀ ਅੱਠ ਤੋਂ ਦਸ ਕਿੱਲੇ ਆ, ਜੱਟ ਸਿੱਖ ਹੈ, one sister in Canada P R, no brother, father in mother in Canada। ਰਿਸ਼ਤਾ ਲੜਕੀ ਕੈਨੇਡਾ ਪੀਆਰ ਜਾਂ ਫਿਰ ਆਸਟ੍ਰੇਲੀਆ, ਯੂ ਐਸ ਏ, ਕੈਨੇਡਾ ਤੋਂ ਪੀਆਰ ਹੋਵੇ, ਜੱਟ ਸਿੱਖ ਹੋਵੇ, ਪਰਿਵਾਰ ਤੋਂ ਰਿਸ਼ਤਾ। ਪਰਿਵਾਰ ਦਾ ਨੰਬਰ ਨੋਟ ਕਰੋ ਪਚਾਸੀ ਪੰਜ ਸੌ ਸੱਤਰ ਬਹੱਤਰ ਛੇ ਸੌ ਬਹੱਤਰ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਅਠਾਹਠ ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਵੀਹ ਜਨਵਰੀ ਉੱਨੀ ਸੌ ਤਰਾਨਵੇਂ, ਕੱਦ ਪੰਜ ਸੱਤ, ਜ਼ਿਲ੍ਹਾ ਸਿਰਸੇ ਤੋਂ ਹੈ ਜੀ ਰਿਸ਼ਤਾ, ਜ਼ਮੀਨ ਹੈ ਢਾਈ ਕਿੱਲੇ, ਵੈਸ਼ਨੂ ਫੈਮਿਲੀ ਹੈ ਸਾਰੀ, ਫਾਦਰ ਸਾਹਿਬ ਗੁਰਦੁਆਰੇ ਗ੍ਰੰਥੀ ਨੇ, ਮਾਤਾ ਜੀ ਹਾਊਸ ਵਾਈਫ। ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਜੱਟ ਸਿੱਖ ਕਾਸਟ ਤੋਂ ਹੋਵੇ, ਮੰਗ ਡਿਮਾਂਡ ਕੋਈ ਨਹੀਂ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਚੁਹੱਤਰ ਜ਼ੀਰੋ ਜ਼ੀਰੋ ਦੋ ਅੱਠ ਦੋ ਸੱਤ ਛੇ ਜ਼ੀਰੋ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਉਣਹੱਤਰ ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਬਾਰਾਂ ਚਾਰ ਉੱਨੀ ਸੌ ਛਿਆਨਵੇਂ, ਜ਼ਮੀਨ ਤਿੰਨ ਕਿੱਲੇ ਹੈ ਟੋਟਲ, ਵਿਲੇਜ ਹੈ ਜੀ ਸ਼ਾਹਬਾਜ਼ਪੁਰ ਟੀਟੀ ਤੇ ਪੜ੍ਹਾਈ ਪਲੱਸ ਟੂ ਪਾਸ, ਇੱਕ ਬ੍ਰਦਰ ਐਂਡ ਵਨ ਸਿਸਟਰ, ਜ਼ਿਲ੍ਹਾ ਤਰਨਤਾਰਨ ਆ ਮੁੰਡੇ ਦਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਕਾਸਟ ਆ ਜੱਟ ਸਿੱਖ ਹੋਵੇ ਜੀ, ਕੰਮ ਆ ਖੇਤੀਬਾੜੀ, ਮੁੰਡੇ ਦਾ ਵਧੀਆ ਘਰ-ਬਾਰ ਹੈ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਅੱਠ ਸੌ ਸੱਤ ਸਤੱਤਰ ਪੰਜ ਸੌ ਛੱਤੀ। ਅਗਲਾ ਰਿਸ਼ਤਾ ਆਇਆ ਤਰੇਹਠ ਸੌ ਸੱਤਰ, ਨਾਮ ਸਿੰਘ, ਕਾਸਟ ਹੈ ਸੁਨਿਆਰੇ, ਬਹੁਤ ਵਧੀਆ ਫੈਮਿਲੀ ਤੋਂ ਰਿਸ਼ਤਾ ਹੈਗਾ ਜੀ, ਗੋਤ ਹੈ ਜੋਰਾ, ਡੇਟ ਆਫ ਬਰਥ ਛੱਬੀ ਸੱਤ ਉੱਨੀ ਸੌ ਅਠਾਨਵੇਂ, ਟਾਈਮ ਹੈ ਤਿੰਨ ਵੱਜ ਕੇ ਛੱਤੀ ਮਿੰਟ ਦਾ ਪੀਐਮ ਦਾ, ਜ਼ਿਲ੍ਹਾ ਅੰਮ੍ਰਿਤਸਰ, ਹਾਈਟ ਛੇ ਫੁੱਟ ਤਿੰਨ ਇੰਚ, ਪੜ੍ਹਾਈ plus two pass, sibling one brother in Canada, one sister married in Canada, business Lal Sahib is Sons Jewellers Amritsar, Yora Worlds sports gym accessories e economics e commerce ਤੇ ਰਿਸ਼ਤਾ ਸਿਰਫ ਸੁਨਿਆਰਾ ਕਾਸਟ ਤੋਂ ਹੋਵੇ, ਕੁੜੀ ਦੀ ਹਾਈਟ ਪੰਜ ਸੱਤ ਹੋਵੇ, ਕੁੜੀ ਸੋਹਣੀ ਸੁਨੱਖੀ, ਉੱਚੀ ਲੰਮੀ ਅਤੇ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ ਜੀ। ਮੁੰਡਾ ਬਹੁਤ ਸੋਹਣਾ ਸੁਨੱਖਾ ਜੀ, ਉੱਚਾ ਲੰਮਾ ਗਾ, ਨਸ਼ੇ ਪੱਤੇ ਤੋਂ ਰਹਿਤ ਆ, ਘਰ-ਬਾਰ ਬਹੁਤ ਵਧੀਆ ਬਣਿਆ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਘਰ ਹੈਗਾ ਜੀ। ਤੇ ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਸੀ ਦੋ ਸੌ ਚੁਹੱਤਰ ਤਿਰਾਸੀ ਚਾਰ ਸੌ ਪੰਤਾਲੀ। ਅਗਲਾ ਲਾਸਟ ਰਿਸ਼ਤਾ ਜੀ, ਪੰਜਾਬ ਪੁਲਿਸ ਮੁੰਡੇ ਦਾ ਰਿਸ਼ਤਾ ਗਾ। ਤਰੇਹਠ ਸੌ ਇਕਹੱਤਰ ਨੰਬਰ, ਜ਼ਿਲ੍ਹਾ ਪਟਿਆਲਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਹੈ ਟਿਵਾਣਾ, ਡੇਟ ਆਫ ਬਰਥ ਅਗਸਤ ਉੱਨੀ ਸੌ ਸਤਾਨਵੇਂ, ਹਾਈਟ ਪੰਜ ਗਿਆਰਾਂ, ਪੜ੍ਹਾਈ ਬੀਐਸਸੀ ਐਗਰੀਕਲਚਰ, ਜੌਬ ਪੰਜਾਬ ਪੁਲਿਸ, ਜ਼ਮੀਨ ਟੋਟਲ ਸੋਲਾਂ ਕਿੱਲੇ, ਮਦਰ ਸਰਨੇਮ ਖਰੋੜ ਤੇ ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਆ, ਮਾਤਾ ਪਿਤਾ, ਇੱਕ ਭੈਣ ਕੈਨੇਡਾ, ਫਾਦਰ ਖੇਤੀਬਾੜੀ। ਰਿਸ਼ਤਾ ਪੜ੍ਹੀ ਲਿਖੀ ਕੁੜੀ ਦਾ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਪਚਾਸੀ ਸਤਵੰਜਾ ਦੋ ਸੌ ਪਝੱਤਰ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ। ਬਹੁਤ ਹੀ ਵਧੀਆ ਪਰਿਵਾਰਾਂ ਤੋਂ ਸਾਡੇ ਕੋਲ ਰਿਸ਼ਤੇ ਹੁੰਦੇ ਆ ਜੀ। ਰਿਸ਼ਤਾ ਤੁਸੀਂ ਮੈਚ ਕਰਕੇ ਵੀ ਸਾਡੇ ਤੋਂ ਲੈ ਸਕਦੇ ਹੋ, ਐਡ ਵੀ ਲਗਵਾਈ ਜਾਂਦੀ ਹੈ ਜੀ। ਜਿਹੜਾ ਵੀ ਵੀਰ ਭਾਈ ਚੈਨਲ ਤੇ ਨਵਾਂ ਜੁੜਿਆ ਜੀ, ਚੈਨਲ ਨੂੰ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।